ਤਲਵਾੜਾ ਬਲਾਕ ਦੇ ਪਿੰਡ ਟੋਲੂ ਲਈ ਆਇਆ ਵੱਡਾ ਤੋਹਫ਼ਾ। ਹੁਣ ਮੁਹੱਲਾ ਸ਼ੱਲੀਹਾਰ ਜਾਣ ਵਾਲੀ ਲਿੰਕ ਸੜਕ ਤੇ ਲੋਕਾਂ ਦੇ ਟਰੈਕਟਰ, ਟਰਾਲੀਆਂ, ਸਕੂਟੀਆਂ ਤੇ ਬਾਈਕਾਂ ਫੁਰਰ ਕਰਕੇ ਦੌੜਨਗੇ। ਇਹ ਸੜਕ ਦਾ ਉਦਘਾਟਨ ਆਪਣੇ ਕਰਕਮਲਾਂ ਨਾਲ ਕੀਤਾ ਹਲਕਾ ਦਸੂਹਾ ਦੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਨੇ ਤੇ ਪਿੰਡ ਦੇ ਸਰਪੰਚ ਧਰਮਵੀਰ ਸ਼ਰਮਾ, ਪੀਡਬਲਯੂਡੀ ਦੇ ਐਸਡੀਓ ਪਰਵਿੰਦਰ ਸਿੰਘ ਤੇ ਅਸ਼ੋਕ ਕੁਮਾਰ ਜੀ, ਨਾਲ-ਨਾਲ ਪਿੰਡ ਦੇ ਪੰਚ, ਸਰਪੰਚ ਤੇ ਲੋਕ ਵੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਸੜਕ ਲਗਭਗ ਤੇਈ ਲੱਖ ਰੁਪਏ ਦੀ ਲਾਗਤ ਨਾਲ ਬਣੇਗੀ ਤੇ ਲੋਕ ਕਹਿ ਰਹੇ ਨੇ, ਹੁਣ ਪੁਰਾਣੀ ਖੱਡਿਆਂ ਵਾਲੀ ਸੜਕ ਨੂੰ ਮਿਲਿਆ ਛੁੱਟੀ ਦਾ ਪਾਸਪੋਰਟ। ਇਸੇ ਮੌਕੇ ਵਿਧਾਇਕ ਘੁੰਮਣ ਨੇ ਪਿੰਡ ਭਟੇੜ ਦੇ ਸਰਪੰਚ ਦੀਪਕ ਸ਼ਰਮਾ ਨੂੰ ਲਾਇਬ੍ਰੇਰੀ ਦੀ ਬਿਲਡਿੰਗ ਲਈ ਪਹਿਲੀ ਕਿਸ਼ਤ ਵਜੋਂ ਦਸ ਲੱਖ ਰੁਪਏ ਦਾ ਚੈੱਕ ਵੀ ਦਿੱਤਾ। ਇਹ ਲਾਇਬ੍ਰੇਰੀ ਤੇਤੀ ਲੱਖ ਰੁਪਏ ਦੀ ਲਾਗਤ ਨਾਲ ਬਣੇਗੀ। ਹੁਣ ਮੁੰਡੇ ਕੁੜੀਆਂ ਕਹਿੰਦੇ ਨੇ, ਚਲੋ ਭਾਈ, ਇੱਥੇ ਪਬਜੀ ਨਹੀਂ, ਕਿਤਾਬਾਂ ਪੜ੍ਹਾਂਗੇ। ਸਰਪੰਚ ਟੋਲੂ ਤੇ ਸਰਪੰਚ ਭਟੇੜ ਨੇ ਵਿਧਾਇਕ ਜੀ ਦਾ ਦਿਲੋਂ ਧੰਨਵਾਦ ਕੀਤਾ।
ਜੀ ਸਰ, ਅੱਜ ਦਾ ਉਦਘਾਟਨ ਕਰਕੇ ਗਏ ਹੋ, ਕਿ ਕਿੰਨੀ ਲਾਗਤ ਨਾਲ ਲੱਗ- ਬਣਿਆ ਜੀ ਇਹ?
ਅੱਜ ਸਾਡੇ ਤਲਵਾੜਾ ਦੇ ਪਿੰਡਾਂ ਦੇ ਵਾਸਤੇ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਕੰਢੀ ਇਲਾਕੇ ਦੀਆਂ ਸੜਕਾਂ ਨੇ, ਉਹਨਾਂ ਦੇ ਬਹੁਤ ਮਾੜੇ ਹਾਲਾਤ ਸੀਗੇ। ਲੰਬੇ ਸਮੇਂ ਤੋਂ ਜਿਹੜੀਆਂ ਸੜਕਾਂ ਨੇ ਤੇ ਕੋਈ ਵੀਹ ਜਾਂ ਵੀਹ ਵੀਹ ਦੀ ਡਿਊ ਸੀਗੀ, ਕੋਈ ਦੋ ਹਜ਼ਾਰ ਇੱਕੀ ਦੀ ਡਿਊ ਸੀਗੀ, ਕੋਈ ਦੋ ਹਜ਼ਾਰ ਉੱਨੀ ਦੀ ਡਿਊ ਸੀਗੀ। ਸਾਰੀਆਂ ਸੜਕਾਂ ਪਿਛਲੀ ਸਰਕਾਰ ਦੇ ਦੌਰਾਨ ਜਿਹੜੀਆਂ ਬਣਨ ਵਾਲੀਆਂ ਸੀਗੀਆਂ ਔਰ ਹੁਣ ਸਾਡੀ ਸਰਕਾਰ ਨੇ ਆ ਕੇ ਜਿਹੜੀਆਂ ਸੜਕਾਂ ਨੇ ਬਣਾਉਣ ਦਾ ਕੰਮ ਹੈ ਸ਼ੁਰੂ ਕੀਤਾ ਹੈ। ਔਰ ਅੱਜ ਮੇਨ ਰੋਡ ਤੋਂ ਜਿਹੜਾ ਛੱਲੀਹਾਰ ਵਾਲਾ ਰੋਡ ਹੈ ਟੋਲੂ ਪਿੰਡ ਦਾ, ਭਟੇੜ ਨਾਲ ਇਹਦੇ, ਇਸ ਰੋਡ ਦਾ ਜਿਹੜਾ ਕੰਮ ਦੀ ਅੱਜ ਆਪਾਂ ਸ਼ੁਰੂਆਤ ਕਰਾਈ ਹੈ। ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਥੀ, ਸਾਡੇ ਸਰਪੰਚ ਸਾਹਿਬਾਨ, ਸਾਡੇ ਮਾਨਯੋਗ ਐਸਡੀਓ ਸਾਹਿਬ, ਉਹਨਾਂ ਦੀ ਪੀਡਬਲਯੂਡੀ ਡਿਪਾਰਟਮੈਂਟ ਦੀ ਸਾਰੀ ਟੀਮ ਔਰ ਪਿੰਡ ਵਾਸੀ ਸਾਰੇ ਇੱਥੇ ਅੱਜ ਹਾਜ਼ਰ ਸੀਗੇ। ਔਰ ਤਕਰੀਬਨ ਤੇਈ ਲੱਖ ਦੀ ਲਾਗਤ ਦੇ ਨਾਲ ਜਿਹੜੀ ਇਹ ਸੜਕ ਆ, ਇਹ ਸੜਕ ਬਣ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋਊਗੀ। ਇਸ ਤੋਂ ਬਾਅਦ ਅਗਲੇ ਹਫਤੇ ਹੀ ਅਸੀਂ ਹੋਰ ਜਿਹੜੀਆਂ ਸੜਕਾਂ ਨੇ ਰਜਵਾਲ ਦੀਆਂ, ਚਾਹੇ ਭਟੇੜ ਡੁਗਰਾਲ ਵਾਲੀ, ਚਾਹੇ ਹੋਰ ਸੜਕਾਂ ਨੇ ਜਿੰਨੀਆਂ ਵੀ ਸਾਡੇ ਕੰਢੀ ਇਲਾਕੇ ਦੀਆਂ, ਸਾਰੀਆਂ ਸੜਕਾਂ ਦਾ ਜਿਹੜਾ ਕੰਮ ਆ ਉਹ ਆਪਾਂ ਡੇ ਬਾਈ ਡੇ ਜਿਹੜੀਆਂ ਸ਼ੁਰੂ ਕਰਵਾ ਰਹੇ ਆ। ਔਰ ਤਕਰੀਬਨ ਦੋ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਜਿਹੜੀਆਂ ਕੰਢੀ ਇਲਾਕੇ ਦੀਆਂ ਸੜਕਾਂ ਨੇ, ਤਕਰੀਬਨ ਸਾਰੀਆਂ ਸੜਕਾਂ ਜਿਹੜੀਆਂ ਬਣ ਕੇ ਉਹ ਤਿਆਰ ਹੋ ਜਾਣਗੀਆਂ। ਔਰ ਅੱਜ ਦੇ ਦਿਨ ਦੀਆਂ ਮੈਂ ਸਮੁੱਚੇ ਮੁਹੱਲਾ ਵਾਸੀਆਂ ਨੂੰ, ਛੱਲੀਹਾਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਬਹੁਤ ਲੰਬੀ ਲੰਬੇ ਸਮੇਂ ਦੀ ਇਹਨਾਂ ਦੀ ਜਿਹੜੀ ਡਿਮਾਂਡ ਸੀਗੀ ਔਰ ਸੜਕ ਦੇ ਹਾਲਾਤ ਵੀ ਬਹੁਤ ਜ਼ਿਆਦਾ ਜਿਹੜੇ ਮਾੜੇ ਸਨ, ਲੰਘਣਾ ਵੀ ਇੱਥੋਂ ਔਖਾ ਸੀਗਾ ਔਰ ਅੱਜ ਸੜਕ ਦੀ ਆਪਾਂ ਸਾਰਿਆਂ ਨੇ ਸ਼ੁਰੂਆਤ ਕਰਵਾਈ।
ਸਰ, ਇੱਥੇ ਇੱਕ ਇੱਕ ਜ਼ਿਆਦਾ ਸੂਤਰਾਂ ਤੋਂ ਮਿਲ ਰਹੀ ਜਾਣਕਾਰੀ ਕਿ ਇੱਥੋਂ ਕ੍ਰੈਸ਼ਰ ਖੁੱਲ੍ਹ ਰਿਹਾ ਕੋਈ, ਕੀ ਉਹਦੇ ਬਾਰੇ ਕੋਈ ਜਾਣਕਾਰੀ?
ਪਿੰਡ ਟੋਲੂ ਵਿੱਚ ਰਜਿਸਟਰੀਆਂ ਕਰਾ ਰਹੇ, ਕਹਿੰਦੇ ਆ ਜੀ ਇੱਥੇ ਕ੍ਰੈਸ਼ਰ ਲਾਣਾ, ਪਿੰਡ ਵਾਲਿਆਂ ਦੀ ਆਵਾਜ਼ ਹੈਗੀ ਇੱਥੇ ਲੱਗਣ ਲੱਗਣਾ ਨਹੀਂ ਚਾਹੀਦਾ।
ਇਹ ਬਿਲਕੁਲ ਕਲੀਅਰ ਹਦਾਇਤਾਂ ਨੇ, ਜਿਹੜੇ ਵੀ ਕੋਈ ਨਵੇਂ ਬੰਦੇ ਕ੍ਰੈਸ਼ਰ ਵਾਸਤੇ ਮਨਜ਼ੂਰੀਆਂ ਲੈ ਰਹੇ ਆ ਜਾਂ ਜ਼ਮੀਨ ਲੈ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਤਾਂ ਸਿੱਧੀ ਹਦਾਇਤ ਆ ਕਿ ਬਈ ਆਪਾਂ ਇੱਥੇ ਕੋਈ ਵੀ ਕ੍ਰੈਸ਼ਰ ਹੈ ਜਿਹੜਾ ਨਹੀਂ ਲੱਗਣ ਦੇਣਾ ਔਰ ਨਾ ਹੀ ਇੱਥੇ ਕੋਈ ਕੰਮ ਸ਼ੁਰੂ ਹੋਣ ਦੇਵਾਂਗੇ। ਮ- ਜਿੰਨਾ ਚਿਰ ਅਹ, ਮੈਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਕੋਈ ਵੀ ਨਵਾਂ ਕ੍ਰੈਸ਼ਰ ਆਪਣੇ ਇਲਾਕੇ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਊਗਾ। ਮੈਨੂੰ ਚਾਹੇ ਧਰਨੇ ਤੇ ਬਹਿਣਾ ਪਵੇ, ਚਾਹੇ ਉਹਨਾਂ ਦਾ ਵਿਰੋਧ ਕਰਨਾ ਪਵੇ, ਚਾਹੇ ਜਿਹੜਾ ਵੀ ਸਟੈਪ ਉਹਨਾਂ ਦੇ ਖਿਲਾਫ ਲੈਣਾ ਪਵੇ, ਉਹ ਆਪਾਂ ਲਵਾਂਗੇ ਔਰ ਕਿਸੇ ਤਰ੍ਹਾਂ ਵੀ ਇੱਥੇ ਜਿਹੜਾ ਕ੍ਰੈਸ਼ਰ ਦਾ ਅਸੀਂ ਨਵਾਂ ਕ੍ਰੈਸ਼ਰ ਨਹੀਂ ਲੱਗਣ ਦਿੱਤਾ ਜਾਊਗਾ।
ਸਰ, ਇੱਕ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਬੱਚੇ ਦੀ ਦਰਿੰਦਗੀ ਨਾਲ, ਬੇਰਹਿਮੀ ਨਾਲ ਕਤਲ ਕੀਤਾ ਗਿਆ ਪ੍ਰਵਾਸੀ ਵੱਲੋਂ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਬੜੀ ਮੰਦਭਾਗੀ ਉਹ ਘਟਨਾ ਹੈ ਜੀ। ਛੋਟਾ ਬੱਚਾ ਪੰਜ ਸਾਲ ਦਾ ਸ਼ਾਇਦ ਉਹ ਬੱਚਾ ਸੀਗਾ ਜਿਹਦੀ ਡੈਥ ਕੀਤੀ ਗਈ ਹੈ ਔਰ ਕੁਝ ਜਿਹੜੇ ਪ੍ਰਵਾਸੀ ਸਾਡੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਇਹ ਮਾੜੀ ਜਿਹੜੀ ਹਰਕਤ ਕੀਤੀ ਗਈ ਹੈ। ਆਪਾਂ ਜਿੱਥੇ ਉਹਦੀ ਨਿੰਦਾ ਵੀ ਕਰਦੇ ਹਾਂ, ਉੱਥੇ ਕਾਨੂੰਨ ਮੁਤਾਬਕ ਜਿਹੜੀ ਉਹਦੀ ਵੱਧ ਤੋਂ ਵੱਧ ਸਜ਼ਾ ਹੈ ਉਹਨੂੰ ਮਿਲਣੀ ਚਾਹੀਦੀ ਹੈ। ਔਰ ਲੋਕਾਂ ਨੂੰ ਵੀ ਇਹ ਕਹਿੰਦੇ ਆ ਵੀ ਤੁਸੀਂ ਜਿੱਥੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਮਿਹਨਤੀ ਲੋਕ ਹੈ, ਆਪਣੇ ਹੱਥੀਂ ਕੰਮ ਜ਼ਰੂਰ ਕਰੋ। ਆਪਾਂ ਕਿਉਂ ਪ੍ਰਵਾਸੀਆਂ ਦੇ ਕੋਲੋਂ ਸਮਾਨ ਲੈਂਦੇ ਆ? ਆਪ ਅਸੀਂ ਹੱਥੀਂ ਕੰਮ ਨਹੀਂ ਕਰਦੇ, ਮੁੜ ਕੇ ਸਾਡੀ ਮਜਬੂਰੀ ਬਣ ਜਾਂਦੀ ਹੈ, ਅਸੀਂ ਜਿਹੜੇ ਦੂਜੇ ਲੋਕ ਆ ਉਹਨਾਂ ਦੇ ਕੋਲੋਂ ਸਮਾਨ ਲੈਣ ਜਾਣਾ ਪੈਂਦਾ ਸਾਨੂੰ। ਸੋ ਸਾਡੇ ਲੋਕਾਂ ਨੂੰ ਵੀ ਆਪਣੀ ਆਦਤ ਪਾਉਣੀ ਚਾਹੀਦੀ ਹੈ ਕਿ ਆਪਾਂ ਆਪਣੇ ਹੱਥੀਂ ਕੰਮ ਕਰੀਏ, ਆਪਣੇ ਹੱਥੀਂ ਮਿਹਨਤ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੀਏ। ਸਾਰਾ ਕੁਝ ਤੇ ਪੰਜਾਬ ਦੇ ਵਿੱਚ ਹੈਗਾ। ਸੋ ਉਹਨਾਂ ਨੂੰ ਵੀ ਇਹ ਬੇਨਤੀ ਹੈ ਤਾਂ ਜੋ ਪ੍ਰਵਾਸੀ ਜਿਹੜੇ ਉਹਨਾਂ ਦਾ ਬਾਈਕਾਟ ਕੀਤਾ ਜਾ ਸਕੇ।
ਸਰ, ਸਰਕਾਰ ਕੋਈ ਇੱਦਾਂ ਦਾ ਕਾਨੂੰਨ ਬਣਾਵੇਗੀ ਜਿਹੜੇ ਕਿ ਵੋ- ਕਈ ਵੋਟਰ ਬਣਾ ਕੇ ਰਹਿ ਰਹੇ ਇੱਥੇ ਬਿਨਾਂ ਜ਼ਮੀਨ ਤੋਂ ਵੀ, ਕੋਈ ਆਧਾਰ ਕਾਰਡ ਬਣਾਇਆ ਜਾ ਰਿਹਾ, ਕੋਈ ਇਹਦਾ ਕਾਨੂੰਨ ਸਰਕਾਰ ਵੱਲੋਂ ਕੋਈ ਹੋਊਗਾ ਕੋਈ?
ਤੇ ਸਰਕਾਰ ਲੈਵਲ ਤੱਕ ਗੱਲ ਕਰਾਂਗੇ, ਮੁੱਖ ਮੰਤਰੀ ਸਾਹਿਬ ਤੱਕ ਜ਼ਰੂਰ ਗੱਲ ਪਹੁੰਚਾਵਾਂਗੇ। ਅੱਗੋਂ ਉਹਨਾਂ ਦਾ ਅਹ, ਹੈਗਾ ਆ ਜੀ ਪ੍ਰੈਰੋਗੇਟਿਵ ਕਿ ਉਹ ਕਿਵੇਂ ਇਸ ਨੂੰ ਅਹ, ਆਪਣੇ ਲੈਂਦੇ ਆ ਔਰ ਬਣਨਾ ਵੀ ਚਾਹੀਦਾ ਕਾਨੂੰਨ, ਜੇ ਗਵਰਨਮੈਂਟ ਚਾਹੇ ਵੀ ਤਾਂ ਜ਼ਰੂਰ ਬਣੇ।
Thank you sir.